ਓਏ ਕਿਉਂ ਬੁੱਝੇ ਜੇ ਬੈਠੇ ਹੋ ਓਏ, ਹੈਂ? ਕੁੱਟਿਆ ਕਿਸੇ ਨੇ? ਓ ਯਾਰ ਕੁੱਟਣਾ ਕਿਹੜੇ ਆ ਯਾਰ, ਹੈਂ? ਮੂੰਹ ਨੀ ਚੱਜ ਦਾ, ਗੱਲ ਤਾਂ ਚੱਜ ਦੀ ਕਰ ਲਿਆ ਕਰ ਮੇਰੇ ਯਾਰ ਪੰਚ। ਫੇਰ ਓਏ ਬੈਠੇ ਹੋ ਆਏਂ ਜਿਵੇਂ ਤੁਸੀਂ ਕੁੱਤਾ ਦੱਬ ਕੇ ਆਏ ਹੁੰਦੇ ਹੋ, ਹੈਂ? ਓਏ ਯਾਰ ਅਸੀਂ ਸੋਚ ਰਹੇ ਸੀ ਟੂਰਨਾਮੈਂਟ ਕਰਾ ਲਈਏ ਪਿੰਡ 'ਚ। ਓਏ ਕਾਹਦਾ ਟੂਰਨਾਮੈਂਟ ਕਰਾ ਲਈਏ ਓਏ, ਹੈਂ? ਓਏ ਕਾਸੇ ਦਾ ਮਰਜ਼ੀ ਕਰਾ ਲਈਏ ਭਾਈਓ ਤੇ ਭੈਣੋ, ਭਾਵੇਂ ਕ੍ਰਿਕਟ ਦਾ ਭਾਵੇਂ ਕਬੱਡੀ ਦਾ, ਪਰ ਆਪਣਾ ਮਕਸਦ ਤਾਂ ਪਰਚੀਆਂ ਕੱਟ ਕੇ ਪੈਸੇ ਇਕੱਠੇ ਕਰਨਾ ਹੀ ਹੈ। ਪਰ ਪੰਗਾ ਇਹ ਹੈ ਵੀ ਨਾ ਤਾਂ ਗਰਾਊਂਡ ਸਾਫ਼ ਹੈ, ਗਰਾਊਂਡ ਸਾਫ਼ ਕਰਨਾ ਪਊਗਾ, ਫਿਰ ਟੀਮਾਂ ਬੁਲਾਉਣੀਆਂ ਪੈਣਗੀਆਂ, ਉਹਨਾਂ ਨੂੰ ਇਨਾਮ ਦੇਣਾ ਪਊਗਾ। ਜੇ ਖਰਚਾ ਵੱਧ ਹੋ ਗਿਆ ਤੇ ਆਮਦਨ ਘੱਟ ਹੋਈ, ਸਾਡਾ ਤਾਂ ਹੋ ਜੂ ਬਾਂਦਰ ਲੰਡਾ। ਓ ਯਾਰ ਸਾਨੂੰ ਵੀ ਕੁਛ ਬਚਣਾ ਚਾਹੀਦਾ, ਆਫਟਰ ਆਲ ਅਸੀਂ ਵੀ ਤਾਂ ਹੁਣ ਇੰਨਾ ਖਰਚਾ ਕਰਾਂਗੇ, ਇੰਨੀ ਖੇਚਲਾਂ ਕਰਾਂਗੇ, ਹੈਂ? ਓਏ ਛੱਡੋ ਤੁਸੀਂ ਟੂਰਨਾਮੈਂਟ ਨੂੰ, ਹੈਂ? ਮੈਂ ਤੁਹਾਨੂੰ ਦੱਸਦਾ, ਜਾਗਰਣ ਕਰਾ ਲਓ ਮਾਤਾ ਰਾਣੀ ਦਾ, ਪਰਚੀਆਂ ਕੱਟੋ ਲੋਕਾਂ ਦੀਆਂ, ਅਫਵਾਹ ਉਡਾ ਦਿਓ ਵੀ ਟਿੱਕੀ ਭੱਲੇ ਖਵਾਵਾਂਗੇ, ਸਟਾਲਾਂ ਲਵਾਵਾਂਗੇ, ਹੈਂ? ਨਾਲੇ ਮਾਸਟਰ ਸਲੀਮ ਦੀਆਂ ਭੇਟਾਂ ਲਵਾਵਾਂਗੇ, ਮਗਰੋਂ ਭੁਜੀਆ ਬਦਾਣਾ ਚਾਹ ਨਾਲ ਖਵਾ ਦਿਓ ਤੇ ਮਾਸਟਰ ਸਲੀਮ ਦੀ ਥਾਂ ਤੇ ਪਿੰਡ ਵਾਲੇ ਜੀਤੇ ਤੋਂ ਭੇਟਾਂ ਗਵਾ ਦਿਓ, ਵਧੀਆ ਗਾਉਂਦਾ ਓਏ ਓਏ। ਚੱਲ ਠੀਕ ਆ ਫਿਰ, ਕੱਢ ਸੌ ਰੁਪਈਆ, ਕਟਾ ਪਰਚੀ। ਹਾਏ ਓਏ ਓਏ ਓਏ, ਤਾਂ ਉਹੀ ਗੱਲ ਹੋ ਗਈ ਵੀ ਜਿਹੜਾ ਬੋਲੇ ਉਹੀ ਕੁੰਡਾ ਖੋਲ੍ਹੇ। ਹੈਂ।